ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਭਿੰਡਰ ਕਲਾਂ ਦੇ ਵਿੱਚ।
ਓਏ
ਭਿੰਡਰ ਕਲਾਂ ਪਿੰਡ ਮੇਰਾ ਜਿਹੜਾ ਜ਼ਿਲ੍ਹੇ ਮੋਗੇ ਦਾ ਪਿੰਡ ਆ, ਤੇ ਜਦੋਂ ਆਪਾਂ ਮੋਗੇ ਤੋਂ ਜਲੰਧਰ ਵਾਲੇ ਪਾਸੇ ਨੂੰ ਜਾਂਦੇ ਆ ਤੇ ਜਲਾਲਾਬਾਦ ਤੋਂ ਸਿੱਧੀ ਸੜਕ ਆ ਜਿਹੜੀ ਉਹ ਭਿੰਡਰ ਕਲਾਂ ਪਿੰਡ ਦੇ ਵਿੱਚ ਆਉਂਦੀ ਆ।
ਇਹਨੂੰ ਸਾਥ ਇੱਧਰ।
ਰਿਸ਼ਪਾਲ ਬਾਈ ਦੇ ਕੋਲੇ ਇਸ ਟਾਈਮ ਮੌਜੂਦ ਆ, ਵਪਾਰ ਦਾ ਬਾਈ ਦਾ ਕੰਮ ਆ। ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਸੱਤ ਨਗ ਦਿਖਾਵਾਂਗੇ, ਤਿੰਨ ਸੂਈਆਂ ਤੇ ਚਾਰ ਗੱਭਣਾਂ। ਜਿਹੜਾ ਅੰਗ ਤੁਹਾਨੂੰ ਚਾਹੀਦਾ ਹੋਇਆ, ਜਿਹੜਾ ਭਾਅ ਤੁਹਾਨੂੰ ਚਾਹੀਦਾ ਹੋਇਆ, ਉਹ ਭਾਈ ਅੱਜ ਮਿਲ ਜੂਗਾ। ਕਰਦੇ ਆ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਵਧੀਆ, ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ? ਚਲੋ ਸ਼ੁਕਰ ਆ ਬਾਈ। ਡੱਬੀ ਬੈਠ ਤੋਂ ਹੀ ਸ਼ੁਰੂਆਤ ਕਰ ਲਈਏ, ਕੀ ਡਿਟੇਲ ਆ ਜੀ?
ਇਹ ਪਹਿਲੇ ਸੂਏ ਸੂਈ ਹੈ ਜੀ, ਮੂੰਹੋਂ ਚਾਰ ਦੰਦ ਹੈ, ਇਹ ਰਾਤ ਹੀ ਸੂਈ ਹੈ ਜੀ।
ਜੀ ਜੀ ਜੀ। ਤੇ ਕਿੰਨਾ ਕੁ ਬੋਲਾ ਆਈਡੀਆ ਜਾਂ ਕੱਢ ਦੂਗੀ?
ਇਹਦੇ ਥੱਲੇ ਜੀ ਹੋਊਗਾ ਨੌ ਦਸ ਕਿਲੋ ਬੋਲਾ ਹੋਊਗਾ, ਮੈਂ ਚਾਰ ਕਿਲੋ ਚੋਇਆ ਜੀ।
ਠੀਕ ਆ ਬਾਈ, ਠੀਕ ਆ, ਠੀਕ ਆ ਬਾਈ। ਬੱਚਾ ਦੇਗੀ ਕਿ ਬੱਚੀ ਦੀ?
ਬੱਚਾ ਵੀ ਜੀ, ਬੱਚਾ ਜੀ।
ਬੱਚਾ ਦੇਗੀ।
ਹਾਂਜੀ,
ਤੇ ਕੀ ਰੇਟ ਰਹੂਗਾ ਬਾਈ ਜੀ?
ਇਹ ਮੁੱਲ ਆਪਾਂ ਜੀ ਲੈਣ ਦੇਣ ਵਾਲੀ ਕਰਨਾ, ਪੈਂਹਠ ਹਜ਼ਾਰ ਦੀ ਵੱਛੀ ਦੇਵਾਂਗੇ।
ਪੈਂਹਠ ਹਜ਼ਾਰ ਦੀ ਦੇ ਦਿਆਂਗੇ, ਲਾਡ ਪਿਆਰ ਇਹਦੇ ਵਿੱਚੋਂ।
ਹਾਂਜੀ, ਕਰ ਦਾਂਗੇ ਵੀਰ ਜੀ, ਕੋਈ ਨਹੀਂ।
ਠੀਕ ਆ, ਕੱਢਿਓ ਬਾਹਰੋਂ, ਤੋਰਿਓ ਮਾੜਾ। ਲੈ ਮਿੱਤਰੋ, ਪਹਿਲਾ ਸੂਆ ਵੱਛੀ, ਰਾਤ ਸੂਈ ਆ, ਵੱਛਾ ਦੇਤਾ ਵਾ। ਦੁੱਧ ਬਾਹਲਾ ਨਹੀਂ ਤਾਂ ਪੰਦਰਾਂ ਸੋਲਾਂ ਚੌਦਾਂ ਪੰਦਰਾਂ ਸੋਲਾਂ ਇੱਥੇ ਟੋਰ ਨਾ ਪਾਊ ਜੀ, ਕਿਉਂਕਿ ਫਿਟਿੰਗ ਵਾਲਾ ਲੇਵਾ ਲੱਗਾ ਹੋਇਆ ਕਰਮ ਵਾਲੀ ਨੂੰ, ਦੇਖ ਸਕਦੇ ਹੋ ਤੁਸੀਂ ਮਿੱਤਰੋ। ਲੇਵੇ ਭਾਂਡੇ ਵੱਲੋਂ ਸਾਫ਼ ਤੇ ਸੁਥਰੀ ਵੀ ਆ ਜਿੰਨੀ ਹੈਗੀ ਕਰਮਾਂ ਵਾਲੀ। ਪਹਿਲਣ ਆ, ਦੂਜੇ ਸੂਏ ਨੂੰ ਵਾਧੇ ਵਾਲੀ ਆ, ਭਲਾਂ ਦੇ ਵਿੱਚ ਆ, ਭਲਾਂ ਜਿਹੜੀਆਂ ਨੇ ਲਾ ਕੇ ਲੇਵਾ ਇਹਨੇ ਹੋਰ ਵੀ ਹਜੇ ਖੋਲਣਾ ਕਰਮਾਂ ਵਾਲੀ ਨੇ। ਟਿਕਾਣੇ ਦੇ ਵੱਛੀ ਤਿਆਰ ਹੋਊਗੀ। ਥਣ ਸੋ ਬਹੁਤ ਚੰਗਾ, ਮੁੱਠੀ ਵਾਲਾ ਥਣ ਲੱਗਿਆ ਹੋਇਆ, ਚਵਾਈ ਵਾਲਾ ਥਣ ਲੱਗਿਆ ਹੋਇਆ, ਠੰਡੀ ਸੀਲ ਪੂਰੀ ਆ, ਦੇਖ ਸਕਦੇ ਆ।
ਚੁਆਈ ਚੁਈ ਬਹੁਤ ਇੱਕ ਨੰਬਰ ਆ, ਠੰਡੀ ਸੀ ਉਵੇਂ ਨਹੀਂ ਕੋਈ ਗੱਲ।
ਠੀਕ ਆ ਬਾਈ ਜੀ, ਇਹ ਪਹਿਲੇ ਨੰਬਰ ਤੇ ਸੀ। ਦੋ ਨੰਬਰ ਤੇ ਗਾਂ ਆ ਜਿਹੜੀ ਬਾਈ।
ਇਹ ਦੂਜੇ ਸੂਏ ਸੂਈ ਹੈ ਜੀ, ਇਹਨੂੰ ਨੌ ਦਸ ਦਿਨ ਹੋ ਗਏ ਸੂਈ ਨੂੰ।
ਠੀਕ ਆ ਬਾਈ, ਠੀਕ ਆ। ਕਿੰਨਾ ਦੁੱਧ ਤਿਆਰ ਹੋਊਗਾ ਬਾਈ?
ਦੁੱਧ ਮੈਂ ਚੌਦਾਂ ਕਿਲੋ ਚੋ ਕੇ ਲਿਆਈ, ਆਪਾਂ ਬਾਰਾਂ ਕਿਲੋ ਦੀ ਗਾਰੰਟੀ ਦੇਵਾਂਗੇ।
ਠੀਕ ਆ, ਬੱਚਾ ਮਗਰ ਕੇ ਬਾਈ ਵੱਛੀ ਆ।
ਨਹੀਂ, ਬੱਚਾ ਜੀ, ਬੱਚਾ।
ਠੀਕ ਆ, ਇਹਦਾ ਰੇਟ ਬਾਈ?
ਇਹ ਆਪਾਂ ਪੰਤਾਲੀ ਹਜ਼ਾਰ ਦੀ ਦੇ ਦਾਂਗੇ ਨੈਟ।
ਠੀਕ ਆ ਜੀ, ਕੱਢਿਓ ਬਾਹਰੋਂ, ਤੋਰਿਓ। ਲੈ ਮਿੱਤਰੋ, ਦਸ ਬਾਰਾਂ ਦਿਨ ਹੋ ਗਏ ਬਾਈ ਇਹਦਾ ਸੂਈ ਨੂੰ, ਤੇ ਬਾਰਾਂ ਚੌਦਾਂ ਚੋ ਕੇ ਲਿਆਈ ਬਾਈ, ਤੇ ਬਾਰਾਂ ਕਿਲੋ ਦੁੱਧ ਹੁਣ ਤਿਆਰ ਆ। ਮੰਨ ਲਓ ਤੁਸੀਂ ਜੀ ਨਹੀਂ ਲਾਉਂਦਾ ਪਸ਼ੂ ਉੱਪਰੇ ਥਾਂ ਤੇ ਆ ਕੇ ਬਾਈ ਕਿਲੋ ਦੋ ਕਿਲੋ ਤਾਂ ਘਟਦਾ ਹੀ ਘਟਦਾ। ਜੇ ਤੁਸੀਂ ਇੱਥੋਂ ਚੋ ਕੇ ਲੈ ਜਾਓ, ਤੁਹਾਡੇ ਘਰੇ ਵੀ ਜਾ ਕੇ ਇਹਨੇ ਘਟਨਾ ਕਰੀ, ਕਿਉਂਕਿ ਪਸ਼ੂ ਦਾ ਪਾਣੀ ਬਦਲ ਜਾਂਦਾ, ਖੁਰਾਕ ਬਦਲ ਜਾਂਦੀ, ਥਾਂ ਬਦਲ ਜਾਂਦਾ, ਕਿੱਲਾ ਬਦਲ ਜਾਂਦਾ, ਖੁਰਲੀ ਬਦਲ ਜਾਂਦੀ ਹੈ। ਇਸ ਕਰਕੇ ਪਸ਼ੂ ਜਿਹੜਾ ਉਹ ਦੁੱਧ ਇੱਕ ਵਾਰੀ ਘਾਟੇ ਵਾਲੇ ਪਰ ਵੱਛਾ ਇਹਦੇ ਮਗਰ ਵੀ ਹੈ ਨਾ।
ਹਾਂਜੀ ਹਾਂਜੀ,
ਠੀਕ ਆ ਬਾਈ ਜੀ, ਇਹ ਦੋ ਨੰਬਰ ਤੇ। ਤਿੰਨ ਨੰਬਰ ਤੇ ਵਹਿੜ ਆ ਜਿਹੜੀ ਬਾਈ ਜੀ।
ਇਹ ਪਹਿਲੇ ਸੂਏ ਸੂਈ ਹੈ ਜੀ, ਇਹਨੂੰ ਹੋ ਗਿਆ ਹਫ਼ਤਾ ਸੂਈ ਨੂੰ, ਤੇ ਦਸ ਤੋਂ ਪਲੱਸ ਹੀ ਹੋਊਗਾ, ਗਿਆਰਾਂ ਵਜੇ ਦਸ ਵਜੇ।
ਠੀਕ ਆ ਜੀ, ਠੀਕ ਆ ਬਾਈ। ਤੇ ਚਵਾਈ ਕਿਵੇਂ ਆ ਬਾਈ?
ਹਾਂਜੀ, ਚੁਆਈ ਇੱਕ ਨੰਬਰ ਆ, ਠੰਡੀ ਸੀਲ ਆ।
ਠੀਕ ਆ, ਇਹਦਾ ਰੇਟ ਬਾਈ?
ਇਹ ਆਪਾਂ ਬਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਆ ਬਾਈ, ਕੱਢਿਓ ਬਾਹਰ ਨੂੰ। ਲੈ ਵੀ ਮਿੱਤਰੋ, ਬਵੰਜਾ ਹਜ਼ਾਰ ਦੇ ਵਿੱਚ ਮਿਲ ਜੂਗੀ, ਦਸ ਕਿਲੋ ਤੋਂ ਬਾਹਰ ਦੁੱਧ ਇਹਦੇ ਥੱਲੇ ਤਿਆਰ ਆ। ਪਹਿਲਾਂ ਇਹ ਸੂਈ ਹੋਈ ਹੈ ਕਰਮਾਂ ਵਾਲੀ, ਦੇਖ ਸਕਦੇ ਆ ਤੁਸੀਂ।
ਦੇਖ ਸਕਦੇ ਇਹਦਾ ਵੀ ਜਿਹੜਾ ਰੰਗ ਬਾਜਾ ਮਿੱਤਰੋ, ਤੁਸੀਂ ਮੰਨ ਲਓ ਢਾਂਚਾ ਢੂੰਚਾ ਇਹਦਾ ਵੀ ਚੰਗਾ ਵਾ, ਜਿੰਨੀ ਹੈਗੀ ਆ ਬਈ ਠੀਕ ਆ, ਸਾਫ ਸੁਥਰੇ ਅੰਗਾਂ ਦੇ ਵਿੱਚ ਵੱਛੀ ਆ ਕਰਮਾਂ ਵਾਲੀ। ਇਹਦਾ ਰੇਟ ਹੈਗਾ ਬਵੰਜਾ ਹਜ਼ਾਰ ਰੁਪਈਆ। ਤੇ ਚਾਰ ਨੰਬਰ ਤੇ ਗਾਂ ਜਿਹੜੀ ਬਾਈ।
ਇਹ ਦੂਜਾ ਸੂਆ ਸੂਈ ਹੈ ਜੀ, ਇਹਨੂੰ ਹੋ ਗਏ ਤੀਆ ਚੌਥਾ ਦਿਨ ਅੱਜ, ਮਗਰ ਵੱਛੀ ਹੈ ਜੀ।
ਠੀਕ ਆ, ਠੀਕ ਆ ਬਾਈ, ਠੀਕ ਆ ਜੀ। ਕਿੰਨਾ ਦੁੱਧ ਤਿਆਰ ਹੋਊਗਾ ਬਾਈ?
ਤੇ ਇਸ ਲਈ ਦਸ ਕਿਲੋ ਬੋਲਾ ਹੋਊਗਾ ਜੀ।
ਠੀਕ ਆ ਬਾਈ, ਫਿਰ ਇਹਦਾ ਰੇਟ ਬਾਈ
ਇਹ ਵੀ ਬਵੰਜਾ ਹਜ਼ਾਰ ਦੀ ਦੇ ਦਾਂਗੇ ਜੀ, ਕੋਈ ਨਹੀਂ ਕਰ ਦਾਂਗੇ ਵੀਰ ਜੀ।
ਜੇ ਕੋਈ ਜੋੜਾ ਲੈ ਲਵੇ ਬਾਈ ਮਾਨਤਾਨ। ਠੀਕ ਹੈ, ਕੱਢਿਓ ਬਾਹਰੋਂ। ਲੈ ਵੀ ਮਿੱਤਰੋ, ਇਹਦਾ ਵੀ ਰੇਟ ਬਵੰਜਾ ਹਜ਼ਾਰ ਰੁਪਈਆ ਹੀ ਆ। ਜੋੜਾ ਲੈ ਲਓਗੇ ਤਾਂ ਮਾਨਤਾਨ ਖੁੱਲਾ ਹੋ ਜਾਊਗਾ। ਦੇਖ ਸਕਦੇ ਆ ਵੈੜ ਤੁਸੀਂ ਇਹ ਵੀ ਕਰਮਾਂ ਵਾਲੀ। ਹੂੰ ਅੰਗ ਰੰਗ ਢੰਗ ਸਾਰਾ ਹੀ ਇਹਦਾ ਵੀ ਥਣ ਤੁਹਾਨੂੰ ਚੰਗਾ ਵਾ, ਕਿਉਂਕਿ ਸਵੇਰ ਦੇ ਟਾਈਮ ਹੀ ਵੀਡੀਓ ਬਣਾ ਰਿਹਾ ਬਈ, ਦਸ ਕੁ ਵਜੇ ਚਵਾਈ ਹੋਈ ਹੋਈ ਹੈ ਇਹਨਾਂ ਦੀ ਕਰਮਾਂ ਵਾਲੀਆਂ ਦੀ। ਇਹ ਲੋ ਗੱਲ ਨੋਟ ਕਰਕੇ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਆ, ਲੇਵੇ ਦੀ ਜੱਜਮੈਂਟ ਉਸ ਹਿਸਾਬ ਤੇ ਕਰਿਆ ਜੇ, ਕਿਉਂਕਿ ਇਹਨਾਂ ਦੀ ਚਵਾਈ ਹੋਈ ਹੋਈ ਨੂੰ ਦੋ ਤਿੰਨ ਘੰਟੇ ਹੋਏ ਆ ਹਜੇ, ਕਿਉਂਕਿ ਮੈਂ ਵੀ ਜਲੰਧਰ ਸਾਈਡ ਗਿਆ ਹੋਇਆ, ਉਧਰੋਂ ਵਾਪਸੀ ਤੇ ਵੀਡੀਓ ਬਾਈ ਦੀ ਕੱਢ ਰਿਹਾ ਆਉਂਦਾ ਹੋਇਆ।
ਉਵੇਂ ਠੰਡੀ ਸੀ ਤਾਂ ਕੋਈ ਐਂ ਵਾਸਤਾ ਨਹੀਂ ਕੋਈ।
ਤੇ ਬਾਈ ਜਿਹੜੀ ਆ ਪੰਜ ਨੰਬਰ ਤੇ ਵਹਿੜ ਆ ਜੀ।
ਇਹ ਦੂਜਾ ਸੂਆ ਸੂਣੀ ਹੈ ਜੀ, ਇੱਕ ਹਫ਼ਤਾ ਦੀ ਕੱਚੀ ਹੈ ਜੀ।
ਜੀ ਇੱਕ ਹਫ਼ਤੇ ਦੀ।
ਹਾਂਜੀ,
ਠੀਕ ਆ ਬਾਈ, ਇਹਦਾ ਰੇਟ ਬਾਈ
ਇਹ ਦੇ ਦਾਂਗੇ ਆਪਾਂ ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ,
ਪਚਵੰਜਾ ਹਜ਼ਾਰ ਦੀ ਮਾਨਤਾ ਨੇ ਇਹਦੇ ਵਿੱਚੋਂ ਬਾਈ।
ਕਰ ਦਾਂਗੇ। ਉਹ ਵੱਡੀ ਵਹਿੜ ਆ ਜੀ ਸਾਰੀ।
ਠੀਕ ਆ, ਕੱਢ ਦਿਓ ਬਾਹਰ ਨੂੰ।
ਹਾਂਜੀ, ਹਜੇ ਕੱਚੀ ਹੈ ਜੀ, ਇੱਕ ਹਫ਼ਤਾ ਲੈ ਜੂ ਖੁੱਲਾ ਜੀ।
ਕੱਚੀ ਆ ਹਜੇ ਕੱਲੀ ਹਨਾ ਜੀ। ਹੂੰ ਕ੍ਰਾਸ 'ਚ ਆ ਗਈ ਉਂਝ ਵੀ।
ਹਾਂਜੀ, ਸਾਹੀਵਾਲ ਚ ਆਉਂ ਜੀ।
ਹੂੰ ਦੇਣਾ ਹਜੇ ਲੈ ਜੂਗੀ, ਦਸ ਹੀ ਲੈ ਜੂ ਬਾਈ ਮੇਰਾ ਮਨ ਕਹਿੰਦਾ।
ਆ ਮੰਨ ਕੇ ਚਲੋ ਆਪਾਂ ਹਫ਼ਤਾ ਕਿਹਾ ਵਾ, ਕਈ ਵਾਰ ਉੱਤੇ ਵੀ ਇੱਕ ਦੋ ਦਿਨ ਲੈ ਜਾਂਦਾ, ਕਈ ਵਾਰ ਜਾਨਵਰ ਪਹਿਲਾਂ ਵੀ ਸੂ ਪੈਂਦਾ ਜੀ।
ਹਾਂ ਹੂੰ ਤੇ ਆ ਕਾਲੀ ਗਾਂ ਛੇ ਨੰਬਰ ਵਾਲੀ ਜੀ।
ਇਹ ਜੀ ਤੀਜਾ ਸੂਆ ਸੂਣੀ ਆ, ਪੰਜ ਚਾਰ ਦਿਨ ਲਊਗੀ ਮਸਾਂ ਜੀ।
ਓਕੇ ਠੀਕ ਆ, ਲੇਵਾ ਲੂਵਾ ਬਹੁਤ ਚੰਗਾ ਹਨਾ ਬਾਈ।
ਹਾਂ, ਥਣ ਥੁਣ ਬਹੁਤ ਵਧੀਆ ਲੱਗਾ ਜੀ।
ਹੂੰ ਦੁੱਧ ਕਿੰਨਾ ਕੁ ਚੋਇਆ ਹੋਇਆ ਮਾਲਕਾਂ ਨੇ?
ਉਵੇਂ ਜਿਵੇਂ ਮੈਂ ਉਹਨਾਂ ਨੇ ਦੱਸਿਆ ਸੀ ਵੀਰੇ ਸਤਾਰਾਂ ਅਠਾਰਾਂ ਕਿਲੋ ਚੋਇਆ ਵਾ, ਤੇ ਜਿੱਡੀ ਵਹਿੜ ਆ ਇਹਨਾਂ ਦਿੱਤਾ ਵੀ ਹੋਊਗਾ।
ਦਿੱਤਾ ਵੀ ਹੋਊਗਾ ਇੰਨਾ ਬਾਈ।
ਇੰਨਾ ਹੀ ਮੰਨ ਕੇ ਹੁਣ ਚੱਲੋ, ਥੋੜੀ ਜਿਹੀ ਗਰਮੀ ਆ, ਆਪਾਂ ਐਵੇਂ ਕਹਿ ਦਈਏ ਵੀਹ ਪੱਚੀ ਦੇ ਦੂਗੀ, ਕਿਉਂ ਗਰਮੀ ਸਤਾਰਾਂ ਅਠਾਰਾਂ ਕਿਲੋ ਵੀ ਬਹੁਤ ਹੁੰਦਾ ਦੁੱਧ।
ਹਾਂ ਸਹੀ ਆ, ਹਾਂ ਸਹੀ ਆ ਜੀ, ਸਹੀ ਆ, ਬਹੁਤ ਆ। ਇਹ ਰੇਟ ਕਿੰਨੇ ਦੀ ਦੇ ਦਈਏ ਜੀ?
ਇਹ ਵੀ ਆਪਾਂ ਦੇ ਦਾਂਗੇ ਜੀ ਬਵੰਜਾ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਕੱਢਿਓ ਬਾਹਰ ਮਾੜਾ। ਲੈ ਵੀ ਮਿੱਤਰੋ, ਤੀਜਾ ਸੂਆ, ਲੇਵੇ ਭਾਂਡੇ ਵਾਲੇ ਗਾਂ ਨੇ ਤਿਆਰੀ ਕਰਨ ਤੇ ਪਤਾ ਨਹੀਂ ਕਿੱਧਰ ਨੂੰ ਲੇਵਾ ਲੈ ਜਾਣਾ, ਤੁਹਾਨੂੰ ਮੈਂ ਦੱਸ ਦਿੰਦਾ ਇਹਦੀ ਗੱਲ, ਕਿਉਂਕਿ ਇਹਦੇ ਲੇਵੇ ਦੇ ਵਿੱਚ ਲੋਲ ਪੋਲ ਬਹੁਤ ਪਿਆ ਹਜੇ ਕਰਮ ਵਾਲੀ ਦੇ। ਥਣ ਬਹੁਤ ਚੰਗਾ ਲੱਗਾ, ਪੂਰਾ ਮਿਹਰ ਵਰਗਾ ਪਾਵਰ। ਲਿਓ ਜੀ, ਖੁਸ਼ਕ ਜ਼ਰੂਰ ਆ ਥੋੜੀ ਜਿਹੀ, ਮੂੰਹ ਤੋਂ ਫੇਸ ਕੁਆਲਿਟੀ ਚੰਗੀ ਆ ਹਨਾ ਬਾਈ।
ਹਾਂਜੀ ਹਾਂਜੀ, ਉਵੇਂ ਭੈਣਾ ਕਹਿਣ ਨੂੰ ਦੂਜਾ ਕਹਦੇ, ਪਰ ਆਪਾਂ ਤੀਜਾ ਹੁਣ ਮੰਨ ਕੇ ਲਈ ਆ।
ਹੂੰ ਹੂੰ ਮੰਨ ਲਓ ਲੇਵਾ ਲੂਵਾ ਜ਼ਬਰਦਸਤ ਆ ਥੱਲੇ। ਹੂੰ ਬਾਕੀ ਬਾਈ ਲੇਵੇ ਲੂਵੇ ਲੋ ਬੜੀ ਚੰਗੀ ਆ ਕਰਮ ਵਾਲੀ, ਦੇਖ ਸਕਦੇ। ਇਹਦਾ ਰੇਟ ਬਾਈ?
ਬਵੰਜਾ ਹਜ਼ਾਰ ਰੁਪਈਆ ਨਾ ਜੀ?
ਇਹ ਬਵੰਜਾ ਹਜ਼ਾਰ ਦੀ ਦੇ ਦਾਂਗੇ ਜੀ ਵੈੜ।
ਠੀਕ ਹੈ, ਠੀਕ ਹੈ ਬਾਈ। ਤੇ ਹੂੰ ਹੂੰ ਤੇ ਬਾਈ ਪਰਲੀ ਗਾਂ ਲਾਸਟ ਵਾਲੀ ਜਿਹੜੀ ਜਰਸੀ,
ਇਹ ਢੱਲ ਢੁੱਲ ਬਹੁਤ ਪਈ ਹੈ ਲੈ। ਇਹ ਇਹ ਦੂਜੇ ਸੂਏ ਸੂਣਾ ਜੀ, ਇੱਕ ਹਫ਼ਤੇ ਦੀ ਹਜੇ ਕੱਚੀ ਹੈ, ਹੋ ਸਕਦਾ ਦਸ ਦਿਨ ਵੀ ਲੈ ਜੇ।
ਉਹ ਠੀਕ ਆ, ਇਹ ਕਿੰਨੇ ਦੀ ਦੇ ਦਈਏ?
ਹਾਂਜੀ,
ਜਮਾਂ ਲਾਸਟ ਵਾਲੀ ਆ ਹੁਣ।
ਇਹ ਆਪਾਂ ਨਹੀਂ ਹਜੇ ਇੱਕ ਹੋਰ ਦੇ ਪਾਉਣੀ ਹੈ ਲਾਸਟ 'ਚ।
ਅੱਛਾ ਠੀਕ ਹੈ, ਇਹਦਾ ਦੱਸ ਦੇ ਫਿਰ।
ਚਲੋ ਇਹ ਆਪਾਂ ਦੇ ਦਾਂਗੇ ਜੀ ਪੰਜਾਹ ਹਜ਼ਾਰ ਦੀ ਵੱਛੀ ਦੇ ਦਾਂਗੇ,
ਪੰਜਾਹ ਹਜ਼ਾਰ ਦੀ। ਮਾਨਤਾਨ ਇਹਦੇ ਚ ਖੁੱਲਾ ਕਰ ਦੇਗਾ?
ਕਰ ਦਾਂਗੇ ਜੀ ਇਹ 'ਚ ਕੋਈ।
ਜੇ ਕੋਈ ਇਕੱਠੇ ਭਰਾ ਲੈਣ ਵਾਲਾ ਹੋਇਆ ਫਿਰ, ਜੇ ਕੋਈ ਸਾਰੀਆਂ ਦੇ ਕੋਟਾ ਮਾਰ ਲਵੇ?
ਹਾਂਜੀ, ਕੋਈ ਨਹੀਂ, ਫਿਰ ਉਹ ਖੁੱਲਾ ਮਾਨਤਾਨ ਕਰ ਦਾਂਗੇ।
ਠੀਕ ਆ ਬਾਈ, ਠੀਕ ਆ। ਲੈ
ਵੱਛੀ ਦੀ ਜਾਤ ਬਰੀਡ ਬਾਹਲੀ ਹੈ, ਦੇਖੋ ਪ੍ਰਿੰਟ ਪ੍ਰਿੰਟ ਫੇਸ ਫੂਸ ਬਾਹਲਾ ਤਕੜਾ।
ਹੂੰ ਹੂੰ ਦੇਖ ਮੂੰਹ ਮਾ ਦੇਖ ਲਓ ਬਾਈ, ਉਹ ਚੁੰਗ ਚੱਲਿਆ ਉਧਰ ਬੱਚਾ ਜਾ ਉਹਨੂੰ।
ਕੋਈ ਨਹੀਂ।
ਲੈ ਮਿੱਤਰੋ, ਬਾਕੀ ਖਲਾਰਾ ਚੰਗਾ ਖਲਾਰੂਗੀ ਥੱਲੋਂ ਹਨਾ।
ਹਾਂਜੀ ਹਾਂਜੀ, ਹਜੇ ਕੱਚੀ ਹੈ ਜੀ,
ਹੂੰ ਲੈ ਜੂ ਦਸ ਦਿਨ ਵੈੜ ਹਜੇ।
ਲੈ ਜੂ ਖੁੱਲੇ ਲੈ ਜੂ ਜੀ।
ਹੂੰ ਤੇ ਇਹ ਹੋ ਗਈ ਬਾਈ ਕਿੰਨੇ ਨੰਬਰ ਤੇ? ਛੇ ਸੱਤ ਨੰਬਰ ਤੇ। ਅੱਠਵੀਂ ਦਸ ਦੇ ਜਿਹੜੀ ਆ ਖੜੀ ਆ, ਹਾਂ ਆਹ ਦੱਸੀ ਬਾਈ ਅੱਠ ਨੰਬਰ ਵਾਲੀ।
ਇਹ ਗਿਫਟ ਹੀ ਹੈ ਜੀ ਇੱਕ ਹਿਸਾਬ ਦਾ।
ਅੱਛਾ
ਇਹ ਥੱਲੇ ਹੋਊਗਾ ਸੱਤ ਵਜੇ, ਛੇ ਵਜੇ, ਅੱਠ ਵੀ ਹੋ ਜਾਂਦਾ ਕਈ ਵਾਰ ਗਰਮੀ ਕਰਕੇ।
ਹਾਂ ਠੀਕ ਆ,
ਤੋਕੜ ਹੈ, ਦੋ ਮਹੀਨੇ ਦੀ ਸੂਈ ਹੈ ਜੀ।
ਠੀਕ ਆ,
ਇਹ ਆਪਾਂ ਵੀਹ ਹਜ਼ਾਰ ਦੀ ਦੇ ਦੇਣੀ ਜੀ।
ਵੀਹ ਹਜ਼ਾਰ ਦੀ। ਠੀਕ ਹੈ, ਕੱਢ ਦਿਓ। ਮੈਂ ਸੀਲ ਆ ਚੋਣ ਚਾਣ ਨੂੰ, ਠੰਡੀ ਆ ਚੋਣ ਚਾਣ ਨੂੰ?
ਹਾਂਜੀ, ਚੋਣ ਨੂੰ ਚੰਗੀ ਜੀ ਪੂਰੀ ਐਨ, ਕੋਈ ਨਿਆਣਾ ਪਾਈਏ ਨਾ ਪਾਈਏ ਤਾਂ ਵੀ ਕੋਈ ਨਹੀਂ।
ਓਕੇ ਠੀਕ ਹੈ ਬਾਈ,
ਪੋਲੀ ਧਾਰਾ ਰੂੰ ਵਰਗੀ, ਮਿੰਟ ਪੰਜ ਲੱਗਦੇ।
ਠੀਕ ਹੈ ਬਾਈ। ਲੈ ਮਿੱਤਰੋ, ਸੱਤ ਕਿਲੋ ਦੁੱਧ ਦਾ ਵੀਹ ਹਜ਼ਾਰ ਰੇਟ ਆ। ਤੇ ਬਾਈ ਦੁੱਧ ਪੀਣ ਵਾਲੇ ਭਰਾ ਤੋਂ ਜਿਹੜੇ ਹੁਣ ਲਵਾਈ ਲਵਾਈ ਲੱਗੀ ਆ, ਝੋਨਾ ਲਾਉਣ ਵਾਲੇ ਲੱਗੇ ਹੋਏ ਆ ਆਪਣੇ ਲਾਬੇ, ਇਸ ਕਰਕੇ ਉਹਨਾਂ ਦੇ ਕੰਮ ਨੂੰ ਬਈ ਵਧੀਆ ਚੀਜ਼ ਆ। ਜੇ ਕਿਸੇ ਦੀਆਂ ਮਈਆਂ ਦੁੱਧੋਂ ਡਰਾਈ ਆ ਤਾਂ ਫਿਰ ਵੀ ਟਿਕਾਣੇ ਦੀ ਆ। ਇਹ ਬਾਈ ਦੇ ਸੱਤ ਨਗ ਸੀ, ਅੱਠ ਸੌਰੀ ਅੱਠਾਂ ਨਗਾਂ ਦੀ ਡਿਟੇਲ ਲੈਤੀ ਆ। ਨੰਬਰ ਆਪਾਂ ਲੈ, ਰਸ਼ਪਾਲ ਬਾਈ ਨੰਬਰ ਦਈ ਕਰਾ ਦੀ ਵੀਰੇ।
ਲਓ ਜੀ ਲਓ,
ਹਾਂਜੀ,
ਚੁਰਾਨਵੇਂ ਛੇ ਚਾਲੀ ਅਠਾਈ ਤਿੰਨ ਛਪੰਜਾ ਜੀ, ਚੁਰਾਨਵੇਂ ਛੇ ਸੌ ਚਾਲੀ ਅਠਾਈ ਤਿੰਨ ਛਪੰਜਾ ਜੀ,
ਇੱਕ ਵਾਰੀ ਹੋਰ ਬੋਲ ਦਿਓ ਜੀ। ਚੁਰਾਨਵੇਂ ਛੇ ਸੌ ਚਾਲੀ ਅਠਾਈ ਤਿੰਨ ਛਪੰਜਾ।
ਛਪੰਜਾ ਜੀ।
ਠੀਕ ਹੈ ਜੀ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਪਿੰਡ ਪਿੰਡਰ ਕਲਾਂ, ਜ਼ਿਲ੍ਹਾ ਮੋਗਾ। ਧੰਨਵਾਦ।